ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਤੁਹਾਡੇ ਵਾਸਤੇ ਬਹੁਤ ਹੀ ਸੋਹਣੇ ਕਢਾਈ ਵਾਲੇ ਸੂਟ ਲੈ ਕੇ ਆਏ ਹਾਂ ਜੀ। ਉਹ ਇਸ ਤੋਂ ਪਹਿਲਾਂ ਕਿ ਇਸ ਨੂੰ ਸੂਟ ਦਿਖਾਈਏ, ਜਿਹੜੇ ਸਾਡੇ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਇਹ ਸੂਟ ਆਪਾਂ ਵੈਸੇ ਵੀ ਸਿਮਾ ਸਕਦੇ ਹਾਂ ਤੇ ਦੇਣ ਲੈਣ ਵਾਸਤੇ, ਜਿਵੇਂ ਕਿਸੇ ਫੰਕਸ਼ਨ ਤੇ ਦੇਣੇ ਆ, ਇਹ ਆਪਾਂ ਉਦੋਂ ਵੀ ਦੇ ਸਕਦੇ ਹਾਂ। ਬਹੁਤ ਘੱਟ ਰੇਟ 'ਚ ਨੇ, ਦੁਪੱਟਾ ਨਾਲ ਹੈ। ਇਹ ਸੂਤੀ ਕੱਪੜੇ 'ਚ ਨੇ ਸਾਰੇ, ਆਪਣੇ ਵਰਕ ਕੀਤਾ ਹੋਇਆ, ਮਸ਼ੀਨੀ ਵਰਕ ਹੈ। ਸਿਰਫ ਕੱਲਾ ਫਰੰਟ ਫਰੰਟ ਤੇ ਰਹੂਗਾ ਇਹਦੇ ਵਰਕ। ਆਲ ਓਵਰ ਸੂਟ ਹੈ ਇਹ ਸਾਰਾ। ਇਸ ਤਰ੍ਹਾਂ ਦੀ ਡਿਜ਼ਾਈਨਿੰਗ ਆ। ਕਲਰ ਇਹ 'ਚ ਹੋਰ ਵੀ ਬਹੁਤ ਨੇਗੇ। ਇਸ ਤਰ੍ਹਾਂ ਇਹ ਬਣਿਆ ਹੋਇਆ ਹੈਗਾ। ਇਹਦੇ ਨਾਲ ਦੁਪੱਟਾ, ਦੁਪੱਟਾ ਵੀ ਬਹੁਤ ਵਧੀਆ ਤੇ ਲੈਸ ਲੱਗੀ ਹੋਈ ਹੈ ਜੀ। ਜਿਵੇਂ ਆਪਾਂ ਕਿਸੇ ਫੰਕਸ਼ਨ ਤੇ ਦੇਣੇ ਆ, ਇਕੱਠੇ ਵੀ ਆਪਾਂ ਇਹ ਮੰਗਵਾ ਸਕਦੇ ਆ। ਇਹ ਦੋ ਮੀਟਰ ਦਾ ਇਹਦੇ ਨਾਲ ਦੁਪੱਟਾ ਰਹੂਗਾ। ਦੁਪੱਟਾ ਇਹਦੇ ਨਾਲ ਦੋ ਮੀਟਰ ਦਾ ਰਹੂਗਾ ਤੇ ਤੇ ਲੈਸ ਲੱਗੀ ਹੋਈ ਆ। ਇਹ ਆਪਣੇ ਕੋਲੇ ਇੱਕ ਕਲਰ ਇਹ ਆ ਗਿਆ, ਇਸ ਤੋਂ ਆਪਾਂ ਹੋਰ ਕਲਰ ਦਿਖਾਉਣੇ ਆ। ਇਹਨਾਂ ਦਾ ਰੇਟ ਰਹੂਗਾ ਜੀ ਤਿੰਨ ਸੌ ਰੁਪਏ। ਜਿਹੜਾ ਵੀ ਤੁਹਾਨੂੰ ਆਪਾਂ ਸੂਟ ਦਿਖਾ ਰਹੇ ਹਾਂ, ਇਹਨਾਂ ਦਾ ਰੇਟ ਤਿੰਨ ਸੌ ਰਹੂਗਾ। ਇਹ ਦੇਖੋ, ਬਹੁਤ ਪਿਆਰਾ ਕਲਰ ਹੈ। ਗ੍ਰੀਨ ਨਾਲ ਇਹਦੀ ਆਪਾਂ ਨੇ ਉਹ ਕੀਤੀ ਹੋਈ ਆ, ਵਰਕ ਕੀਤਾ ਹੋਇਆ। ਇਹ ਵੀ ਸਾਰਾ ਫਰੰਟ ਫਰੰਟ ਤੇ ਇਹਦੇ ਵਰਕ ਰਹੂਗਾ, ਸੇਮ ਡਿਜ਼ਾਈਨ ਹੈ ਇਸ ਤਰ੍ਹਾਂ। ਇਹਦੇ ਨਾਲ ਬਲੈਕ ਦੁਪੱਟਾ, ਇਹ ਵੀ ਦੋ ਮੀਟਰ ਦਾ ਦੁਪੱਟਾ ਰਹੂਗਾ। ਪੰਜ ਪੰਜ ਮੀਟਰ ਦੇ ਇਹ ਸੂਟ ਨੇ। ਇਹਨਾਂ ਦਾ ਰੇਟ ਰਹੂਗਾ ਜੀ ਤਿੰਨ ਸੌ ਰੁਪਏ। ਜੇਕਰ ਤੁਹਾਨੂੰ ਇਹ ਸੂਟ ਚਾਹੀਦੇ ਨੇ, ਕਿਸੇ ਫੰਕਸ਼ਨ ਤੇ ਦੇਣੇ ਨੇ ਜਾਂ ਵੈਸੇ ਪਸੰਦ ਆਉਂਦੇ ਨੇ, ਤਾਂ ਸਾਨੂੰ ਸਕਰੀਨ ਤੇ ਨੰਬਰ ਚੱਲ ਰਿਹਾ, ਸਕਰੀਨਸ਼ਾਟ ਲੈ ਕੇ ਸਾਨੂੰ ਭੇਜ ਸਕਦੇ ਹੋ। ਇਹ ਸੂਟ ਆਪਾਂ ਤੁਹਾਡੇ ਤੱਕ ਪਹੁੰਚਦੇ ਕਰ ਦਾਂਗੇ। ਇੱਕ ਆਪਣੇ ਕੋਲੇ ਇਹ ਕਲਰ ਆ ਗਿਆ ਜੀ ਇਹਦੇ ਵਿੱਚ, ਸਰਦਈ ਕਲਰ ਹੈ ਜੀ। ਵਰਕ ਇਹਦਾ ਬਹੁਤ ਪਿਆਰਾ, ਮਸ਼ੀਨੀ ਵਰਕ ਹੈ। ਡਿਜ਼ਾਈਨਿੰਗ ਸੇਮ ਹੈ, ਫਰੰਟ ਫਰੰਟ ਤੇ ਰਹੂਗਾ ਇਹ। ਤਿੰਨ ਪੰਜ ਮੀਟਰ ਦੀ ਕੱਟ ਹੋਊਗੀ, ਤਿੰਨ ਸੌ ਇਹਦਾ ਰੇਟ ਹੈ। ਦੁਪੱਟਾ ਇਹਦੇ ਨਾਲ ਇਸ ਤਰ੍ਹਾਂ ਦਾ, ਕਢਾਈ ਨਾਲ ਦੇ ਦੁਪੱਟੇ ਨੇ ਸਾਰਿਆਂ ਨਾਲ। ਕਿਵੇਂ ਲੱਗੇ ਕਮੈਂਟ ਕਰਕੇ ਦੱਸਿਓ ਤੇ ਸਾਡੀ ਵੀਡੀਓ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਜੇਕਰ ਕੋਈ ਵੀ ਸੂਟ ਪਸੰਦ ਆਉਂਦਾ ਤਾਂ ਸਾਨੂੰ WhatsApp ਤੇ ਕਾਲ ਵੀ ਕਰ ਸਕਦੇ ਹੋ, ਮੈਸੇਜ ਵੀ ਕਰ ਸਕਦੇ ਹੋ।